ਦੋਸਤੋ, ਦੋ ਬਿਆਨ ਆਏ, ਇੱਕ ਅਮਨ ਅਰੋੜਾ ਜੀ ਦਾ ਤੇ ਦੂਜਾ ਕੁਲਦੀਪ ਧਾਲੀਵਾਲ ਸਾਹਿਬ ਦਾ। ਅਮਨ ਅਰੋੜਾ ਜੀ ਕਹਿੰਦੇ ਕਿ ਜਿਹੜੇ ਲੋਕ ਵਿਦੇਸ਼ ਦੀ ਧਰਤੀ ਦੇ ਉੱਪਰ ਗਏ ਆ ਨਾ, ਉਹ ਮੋਦੀ ਸਾਹਿਬ ਦੇ ਪਿਛਲੇ ਜਿਹੜੇ 10 ਸਾਲ ਵਿੱਚ ਉਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਪਹਿਲਾ ਵਾਅਦਾ ਕਿ ਹਰ ਸਾਲ 2 ਕਰੋੜ ਭਾਰਤੀਆਂ ਨੂੰ ਨੌਕਰੀ ਦਿੱਤੀ ਜਾਇਆ ਕਰੂਗੀ ਤੇ ਦੂਜਾ ਵਾਅਦਾ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ 15-15 ਹਜ਼ਾਰ ਰੁਪਇਆ ਆਇਆ ਕਰੂਗਾ। ਇਹ ਵਾਅਦੇ ਉਹਨਾਂ ਨੇ ਲੋਕਾਂ ਨਾਲ ਕੀਤੇ, ਪੂਰੇ ਨਹੀਂ ਕੀਤੇ। ਇਸ ਕਰਕੇ ਲੋਕ ਨਿਰਾਸ਼ ਹੋ ਕੇ ਉਹਨਾਂ ਦੇ ਵਾਅਦਿਆਂ ਤੋਂ, ਬੀਜੇਪੀ ਦੇ ਵਾਅਦਿਆਂ ਤੋਂ, ਮੋਦੀ ਸਾਹਿਬ ਦੇ ਵਾਅਦਿਆਂ ਤੋਂ ਦੁਖੀ ਹੋ ਕੇ ਵਿਦੇਸ਼ ਦੀ ਧਰਤੀ ਤੇ ਗਏ। ਦੂਜਾ ਜਿਹੜਾ ਹੈਗਾ ਬਿਆਨ, ਉਹ ਕੁਲਦੀਪ ਧਾਲੀਵਾਲ ਸਾਹਿਬ ਦਾ। ਕੁਲਦੀਪ ਧਾਲੀਵਾਲ ਸਾਹਿਬ ਕਹਿੰਦੇ ਕਿ ਜਿਹੜੇ ਬੰਦੇ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਆ, ਜਿਹੜੇ ਭਾਰਤੀ, ਜਿਹੜੇ ਪੰਜਾਬੀ ਡਿਪੋਰਟ ਕੀਤੇ ਜਾ ਰਹੇ ਆ, ਅਸੀਂ ਉਸ ਮਾਮਲੇ ਦੇ ਵਿੱਚ ਵਿਦੇਸ਼ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ ਕਿ ਉਹ ਜਿਹੜੇ ਪੰਜਾਬ ਦੇ, ਭਾਰਤ ਦੇ ਨੌਜਵਾਨ ਮੁੰਡੇ ਕੁੜੀਆਂ, ਜਿਹੜੇ ਲੋਕ ਗਏ ਹੋਏ ਨੇ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਉੱਥੇ ਹੀ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਉਹ ਤੰਗੀਆਂ ਤੁਰਸ਼ੀਆਂ ਦੇ ਮਾਰੇ ਉੱਥੇ ਗਏ ਨੇ। ਠੀਕ ਆ, ਕਹਿਣਾ ਚਾਹੀਦਾ, ਚੰਗੀ ਗੱਲ ਆ, ਕਹੋ, ਪਰ ਸਵਾਲ ਤੁਹਾਡੇ ਤੇ ਵੀ ਆ ਕਿ ਤੁਸੀਂ ਬਗਾਨੇ ਮੁਲਕ ਤੋਂ ਤਾਂ ਇਹ ਆਸ ਕਰਦੇ ਹੋ ਕਿ ਉਹ ਸਾਡੇ ਦੇਸ਼ ਦੇ ਨਾਗਰਿਕਾਂ ਨੂੰ, ਜਿਹੜੇ ਇੱਥੋਂ ਦੁੱਖਾਂ ਦੇ ਭੁੱਖਾਂ ਦੇ ਮਾਰੇ, ਜਿਨ੍ਹਾਂ ਨੂੰ ਕੋਈ ਰੋਜ਼ਗਾਰ ਨਹੀਂ ਮਿਲਦਾ, ਉਹ ਵਿਦੇਸ਼ ਦੀ ਧਰਤੀ ਤੇ ਗਏ ਆ, ਉੱਥੋਂ ਤੁਸੀਂ ਦੂਜਿਆਂ ਤੋਂ ਤਾਂ ਇਹ ਉਮੀਦ ਕਰਦੇ ਹੋ, ਦੂਜੇ ਦੇਸ਼ ਦੇ ਰਾਸ਼ਟਰਪਤੀ ਤੋਂ ਇਹ ਉਮੀਦ ਕਰਦੇ ਹੋ, ਬਾਕੀ ਮੰਤਰੀਆਂ ਤੋਂ ਇਹ ਉਮੀਦ ਕਰਦੇ ਹੋ ਕਿ ਉਹ ਤੁਹਾਡੇ ਨਾਗਰਿਕਾਂ ਨੂੰ ਆਪਣੇ ਦੇਸ਼ ਚੋਂ ਬਾਹਰ ਨਾ ਕੱਢਣ ਤੇ ਉਹਨਾਂ ਨੂੰ ਰੋਜ਼ਗਾਰ ਦੇਣ, ਪਰ ਤੁਸੀਂ ਖੁਦ ਆਪਦੇ ਹੀ ਦੇਸ਼ ਦੇ ਲੋਕਾਂ ਨੂੰ, ਆਪਣੇ ਹੀ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਕਿਉਂ ਨਹੀਂ ਦਿੰਦੇ? ਤੁਸੀਂ ਉਹਨਾਂ ਦੀ ਫਿਕਰਮੰਦੀ ਕਿਉਂ ਨਹੀਂ ਕਰਦੇ? ਤੁਸੀਂ ਜੇ ਚਾਹੋ ਤਾਂ ਇੱਥੇ ਜਿਹੜੇ ਬੇਰੁਜ਼ਗਾਰ ਇੰਨੇ ਮੁੰਡੇ ਕੁੜੀਆਂ ਫਿਰਦੇ ਨੇ, ਉਹਨਾਂ ਨੂੰ ਤੁਸੀਂ ਨੌਕਰੀ ਦਿਓ। ਤੁਸੀਂ ਤਾਂ ਕਹਿੰਦੇ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਬੜਾ ਐਲਾਨ ਕੀਤਾ, ਤੁਸੀਂ ਵੀ ਸਾਰਿਆਂ ਨੇ ਹੀ ਇਹ ਵਾਅਦੇ ਲੋਕਾਂ ਦੇ ਨਾਲ ਕੀਤੇ ਕਿ ਸਾਡਾ ਜਿਹੜਾ ਹਰਾ ਪੈਨ, ਆਮ ਆਦਮੀ ਪਾਰਟੀ ਦਾ ਇਹ ਨਾਅਰਾ ਸੀ, ਜਿਹੜਾ ਸਾਡਾ ਹਰਾ ਪੈਨ ਆ ਉਹ ਬੇਰੁਜ਼ਗਾਰਾਂ ਦੇ ਹੱਕ ਵਿੱਚ ਚੱਲੂਗਾ, ਪਰ ਹਰਾ ਪੈਨ ਤਾਂ ਨਹੀਂ ਚੱਲਿਆ, ਡਾਂਗਾਂ ਜ਼ਰੂਰ ਨਿੱਤ ਬੇਰੁਜ਼ਗਾਰ ਖਾ ਲੈਂਦੇ ਨੇ, ਉਹਨਾਂ ਤੇ ਲਾਠੀ ਚਾਰਜ ਜ਼ਰੂਰ ਹੁੰਦਾ। ਉਹਨਾਂ ਨੂੰ ਕੋਈ ਹਲੇ ਜਿਹੜੇ ਇੱਥੇ ਬੇਰੁਜ਼ਗਾਰ ਫਿਰਦੇ ਨੇ ਉਹਨਾਂ ਨੂੰ ਤਾਂ ਕੋਈ ਨੌਕਰੀ ਨਹੀਂ ਮਿਲੀ, ਤੇ ਜਿਹੜੇ ਉਹ ਵਿਚਾਰੇ ਆ ਉਹਨਾਂ ਨੂੰ ਕੀ ਮਿਲਣੀ ਆ? ਤੁਸੀਂ ਦੂਜੇ ਰਾਸ਼ਟਰਪਤੀ ਤੋਂ ਤਾਂ ਇਹ ਉਮੀਦ ਕਰਦੇ ਹੋ ਕਿ ਉਹ ਤੁਹਾਡੇ ਜਿਹੜੇ ਦੇਸ਼ ਦੇ ਨਾਗਰਿਕ ਆ ਉਹਨਾਂ ਨੂੰ ਰੁਜ਼ਗਾਰ ਦੇਵੇ, ਤੁਸੀਂ ਖੁਦ ਕਿਉਂ ਨਹੀਂ ਆਪਣੇ ਲੋਕਾਂ ਵਾਸਤੇ ਰੁਜ਼ਗਾਰ ਪੈਦਾ ਕਰਦੇ? ਤੁਸੀਂ ਕਿਉਂ ਨਹੀਂ ਚਿੰਤਾ ਕਰਦੇ? ਤੁਸੀਂ ਬਾਕੀ ਭਾਰਤ ਦੀ ਤਾਂ ਗੱਲ ਛੱਡੋ, ਤੁਸੀਂ ਪੰਜਾਬ ਵਾਲਿਆਂ ਵਾਸਤੇ ਤਾਂ ਕੁਛ ਨਾ ਕੁਛ ਹੱਲ ਕਰੋ। ਸਾਰੇ ਮਹਿਕਮੇ ਤਾਂ ਕੇਂਦਰ ਸਰਕਾਰ ਦੇ ਅਧੀਨ ਨਹੀਂ ਹੈਗੇ, ਸਾਰੇ ਮਹਿਕਮੇ ਵਿੱਚ ਨੌਕਰੀ ਤਾਂ ਕੇਂਦਰ ਸਰਕਾਰ ਨੇ ਨਹੀਂ ਦੇਣੀ। ਜਿਹੜੇ ਅਦਾਰੇ ਪੰਜਾਬ ਸਰਕਾਰ ਦੇ ਅਧੀਨ ਆ ਉਹਨਾਂ ਵਿੱਚ ਤਾਂ ਤੁਸੀਂ ਲੋਕਾਂ ਨੂੰ ਨੌਕਰੀ ਦਿਓ। ਤੁਸੀਂ ਤਾਂ ਵਿਦੇਸ਼ੀ ਕੰਪਨੀਆਂ ਨੂੰ ਆਵਾਜ਼ਾਂ ਮਾਰਦੇ ਆ, ਆ ਜਾਓ ਤੇ ਆ ਕੇ ਇੱਥੇ ਤੁਸੀਂ ਆਪਣੀਆਂ ਕੰਪਨੀਆਂ ਲਾਓ ਤੇ ਫੇਰ ਸਾਡੇ ਲੋਕਾਂ ਨੂੰ ਰੁਜ਼ਗਾਰ ਦਿਓ। ਲੋਕਾਂ ਨੇ ਤੁਹਾਨੂੰ, ਤੁਹਾਡੀ ਸੱਤਾ, ਤੁਹਾਨੂੰ ਕੁਰਸੀਆਂ ਤੇ ਗੱਦੀਆਂ ਤੇ ਤਾਂ ਬਿਠਾਇਆ ਸੀ ਕਿ ਇੱਥੇ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਦੇ ਵਿੱਚ ਲੋਕਾਂ ਨੂੰ ਨੌਕਰੀ ਦਿੱਤੀ ਜਾਵੇ, ਨਾ ਕਿ ਪ੍ਰਾਈਵੇਟ ਮਹਿਕਮਿਆਂ ਦੇ ਵਿੱਚ ਉਹਨਾਂ ਨੇ ਨੌਕਰੀ ਮੰਗੀ ਸੀ। ਤੁਹਾਨੂੰ ਸੱਤਾ ਤੇ ਬਿਠਾਉਣ ਦਾ ਮਤਲਬ ਹੀ ਇਹ ਸੀ ਕਿ ਸਰਕਾਰੀ ਅਦਾਰਿਆਂ ਨੂੰ ਤੁਸੀਂ ਪ੍ਰਫੁੱਲਤ ਕਰੋ, ਉਹਨਾਂ ਨੂੰ ਉਤਸ਼ਾਹਿਤ ਕਰੋ। ਉਹਨਾਂ ਦੇ ਵਿੱਚ ਜਿਹੜੇ ਸਾਰੀਆਂ ਕਿੰਨੇ ਵੱਡੇ ਪੱਧਰ ਤੇ ਪੋਸਟਾਂ ਵੱਖ-ਵੱਖ ਅਦਾਰਿਆਂ ਦੇ ਵਿੱਚ, ਸਰਕਾਰੀ ਅਦਾਰਿਆਂ ਦੇ ਵਿੱਚ ਖਾਲੀ ਆ, ਉੱਥੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ, ਨੌਕਰੀ ਦਿਓ। ਹੁਣ ਦੂਸਰੀ ਗੱਲ ਕਰਦੇ ਅਮਨ ਅਰੋੜਾ ਸਾਹਿਬ ਦੀ। ਅਮਨ ਅਰੋੜਾ ਸਾਹਿਬ ਕਹਿੰਦੇ ਕਿ ਕੇਂਦਰ ਸਰਕਾਰ ਨੇ, ਬੀਜੇਪੀ ਸਰਕਾਰ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਹਰ ਸਾਲ 2 ਕਰੋੜ ਨੌਕਰੀ ਦੇਵਾਂਗੇ, ਪਲੱਸ ਉਹਨਾਂ ਦੇ ਖਾਤਿਆਂ ਦੇ ਵਿੱਚ 15,000 ਰੁਪਏ ਪੈਸੇ ਪਾਏ ਜਾਣਗੇ। ਤਾਂ ਅਮਨ ਅਰੋੜਾ ਸਾਹਿਬ, ਤੁਹਾਡੀ ਪਾਰਟੀ ਨੇ ਵੀ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਇੱਥੇ ਬੇਰੁਜ਼ਗਾਰੀ ਭੱਤਾ ਦਿੱਤਾ ਜਾਊਗਾ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਔਰਤਾਂ ਦੇ ਖਾਤੇ ਦੇ ਵਿੱਚ ਹਰ ਮਹੀਨੇ ਹਜ਼ਾਰ ਹਜ਼ਾਰ ਰੁਪਇਆ ਪਾਇਆ ਜਾਊਗਾ। ਹੁਣ ਤਾਂ ਪਿਛਲੇ ਦਿਨੀ ਐਲਾਨ ਕਰਤਾ ਸਾਡੇ ਸੀਐਮ ਸਾਹਿਬ ਨੇ ਕਿ 11-1100 ਰੁਪਇਆ ਔਰਤਾਂ ਦੇ ਖਾਤੇ ਦੇ ਵਿੱਚ ਆਊਗਾ, ਪਰ ਤੁਸੀਂ ਹਲੇ ਤੱਕ ਕੀ ਦਿੱਤਾ? ਹਲੇ ਤੱਕ ਤੁਸੀਂ ਆਪਣੇ ਕੀਤੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਪੂਰੇ ਕੀਤੇ? ਜੋ ਤੁਸੀਂ ਸੈਂਟਰ ਸਰਕਾਰ ਤੇ ਸਵਾਲ ਚੁੱਕ ਰਹੇ ਹੋ, ਸਾਰੇ ਹੀ ਐਵੇਂ ਆ, ਚਾਹੇ ਉਹ ਕੇਂਦਰ ਸਰਕਾਰ ਦੀ ਗੱਲ ਕਰ ਲਈਏ, ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਚਾਹੇ ਬਾਕੀ ਸੂਬਿਆਂ ਦੀਆਂ ਸਰਕਾਰਾਂ ਦੀ ਗੱਲ ਕਰ ਲਈਏ, ਲੋਕਾਂ ਨਾਲ ਵਾਅਦੇ ਤਾਂ ਕਰਦੀਆਂ ਨੇ ਪਰ ਪੂਰੇ ਪਾਰੇ ਕੋਈ ਨਹੀਂ ਕਰਦੇ ਜਦੋਂ ਤੱਕ ਵੋਟਾਂ ਲੈਣੀਆਂ ਹੁੰਦੀਆਂ। ਹੁਣ ਪਿਛਲੇ ਦਿਨੀ ਜਦੋਂ ਹੁਣ ਦਿੱਲੀ ਵਿੱਚ ਵੋਟਾਂ ਹੋ ਰਹੀਆਂ, ਤਾਂ ਤੁਸੀਂ ਪਿਛਲੇ ਦਿਨੀ ਜਾ ਕੇ ਪ੍ਰਚਾਰ ਕੀਤਾ ਬੜਾ ਉੱਥੇ, ਭਗਵੰਤ ਮਾਨ ਸਾਹਿਬ ਖੁਦ ਉੱਥੇ ਪ੍ਰਚਾਰ ਕਰਦੇ ਨਜ਼ਰ ਆਏ ਕਿ ਤੁਹਾਨੂੰ ਆਹ ਦੇਵਾਂਗੇ, ਆਹ ਦੇਵਾਂਗੇ, ਸਾਡੀ ਸਰਕਾਰ ਲੈ ਕੇ ਆਓ, ਬਸ ਤੁਹਾਡੀ ਜ਼ਿੰਦਗੀ ਖੁਸ਼ਹਾਲ ਬਣਾ ਦੇਵਾਂਗੇ। ਸਾਰੇ ਹੀ ਇਹੀ ਵੱਖ-ਵੱਖ ਪਾਰਟੀਆਂ ਸਾਰੀਆਂ ਹੀ ਇਹੀ ਵਾਅਦੇ ਕਰਦੀਆਂ ਲੋਕਾਂ ਦੇ ਨਾਲ, ਪਰ ਜਦੋਂ ਸੱਤਾ ਦੇ ਵਿੱਚ ਆਉਂਦੀਆਂ ਤੇ ਫਿਰ ਭੁੱਲ ਜਾਂਦੀਆਂ। ਜੇਕਰ ਤੁਸੀਂ ਹੀ ਰੁਜ਼ਗਾਰ ਦਿਓ, ਪੰਜਾਬ ਪੱਧਰ ਤੇ ਵੀ ਤੁਸੀਂ ਦੇ ਹੀ ਸਕਦੇ ਹੋ ਨਾ ਲੋਕਾਂ ਨੂੰ ਰੁਜ਼ਗਾਰ। ਜੇ ਤੁਸੀਂ ਹੀ ਰੁਜ਼ਗਾਰ ਦਿਓ ਲੋਕਾਂ ਨੂੰ, ਘੱਟੋ ਘੱਟ ਬਾਕੀਆਂ ਦਾ ਛੱਡੋ, ਚੱਲ ਭਾਰਤ ਦਾ ਬਾਕੀ ਸੂਬਿਆਂ ਵਾਲੇ ਬਾਕੀ ਉਹ ਆਪਣੇ ਪੱਧਰ ਤੇ ਕਰਨ, ਪਰ ਜੇਕਰ ਤੁਹਾਨੂੰ ਇੰਨਾ ਫਿਕਰ ਆ, ਤੁਹਾਨੂੰ ਆਪਣਾ ਪ੍ਰਧਾਨ ਮੰਤਰੀ ਸਾਹਿਬ ਦੇ ਕੀਤੇ ਵਾਅਦੇ ਯਾਦ ਆ, ਤਾਂ ਤੁਹਾਨੂੰ ਆਪਣੇ ਕੀਤੇ ਵਾਅਦੇ ਵੀ ਯਾਦ ਹੋਣੇ ਚਾਹੀਦੇ ਨਾ ਵੀ ਅਸੀਂ ਵੀ ਲੋਕਾਂ ਨਾਲ ਵਾਅਦੇ ਕੀਤੇ ਸੀ, ਅਸੀਂ ਵੀ ਪੂਰੇ ਕਰਨੇ ਆ। ਤੁਸੀਂ ਤਾਂ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਤਾਂ ਬਚਾਓ। ਸਭ ਤੋਂ ਵੱਡੀ ਗਿਣਤੀ ਜਿੰਨੇ ਵੀ ਵਿਦੇਸ਼ ਦੇ ਵਿੱਚ ਨੇ, 18,000 ਦੇ ਕਰੀਬ ਜਿਹੜੇ ਭਾਰਤੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਦੱਸੇ ਜਾ ਰਹੇ ਆ, ਉਹਦੇ ਵਿੱਚ ਸਭ ਤੋਂ ਵੱਧ ਗਿਣਤੀ ਕਿਹਦੀ ਆ? ਸਭ ਤੋਂ ਵੱਧ ਗਿਣਤੀ ਉਹਦੇ ਵਿੱਚ ਪੰਜਾਬੀਆਂ ਦੀ ਆ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ। ਸਭ ਤੋਂ ਵੱਧ ਗਿਣਤੀ ਉਹਨਾਂ ਦੇ ਵਿੱਚ ਪੰਜਾਬੀਆਂ ਦੀ। ਜਿਹੜੇ ਹੁਣ ਵਾਪਸ ਆਏ ਆ 205, ਉਹ ਕਿਹਦੇ ਆ? ਉਹ ਵੀ ਪੰਜਾਬੀ ਆ। ਤਾਂ ਤੁਸੀਂ ਘੱਟੋ ਘੱਟ ਬਾਕੀਆਂ ਨੂੰ ਛੱਡੋ, ਤੁਸੀਂ ਪੰਜਾਬ ਵਾਲਿਆਂ ਨੂੰ ਤਾਂ ਰੁਜ਼ਗਾਰ ਦਿਓ, ਤੁਸੀਂ ਤਾਂ ਉਤਸ਼ਾਹਿਤ ਕਰੋ ਇੱਥੇ ਸਰਕਾਰੀ ਅਦਾਰਿਆਂ ਨੂੰ, ਤੁਸੀਂ ਉਹਨਾਂ ਨੂੰ ਤਾਂ ਨੌਕਰੀ ਦਿਓ, ਤੁਸੀਂ ਤਾਂ ਆਪਦਾ ਜਿਹੜਾ ਪੈਨ ਆ ਉਹ ਬੇਰੁਜ਼ਗਾਰਾਂ ਵਾਸਤੇ ਚਲਾਓ। ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਵਾਅਦੇ ਬਾਅਦ ਚ ਯਾਦ ਕਰਾ ਲਿਓ, ਤੁਸੀਂ ਆਪਣੇ ਵਾਲੇ ਤਾਂ ਯਾਦ ਰੱਖੋ, ਉਹ ਤਾਂ ਪੂਰੇ ਕਰੋ ਲੋਕਾਂ ਦੇ ਨਾਲ। ਜੇਕਰ ਹੁਣ ਤੁਸੀਂ ਜਾ ਕੇ ਦਿੱਲੀ ਦੀਆਂ ਚੋਣਾਂ ਦੇ ਵਿੱਚ ਪ੍ਰਚਾਰ ਕਰਦੇ ਰਹੇ ਹੋ ਨਾ ਪਿਛਲੇ ਦਿਨੀ ਸਾਰੇ ਹੀ ਲਗਭਗ ਕਿ ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ, ਸਾਡੇ ਤੇ ਯਕੀਨ ਕਰੋ, ਸਾਨੂੰ ਵੋਟ ਪਾਓ। ਜੇਕਰ ਤੁਸੀਂ ਪੰਜਾਬ ਨੂੰ ਇੱਕ ਮਾਡਲ ਬਣਾਇਆ ਹੁੰਦਾ, ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ, ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦਾ ਜਿਹੜਾ ਪੱਧਰ ਆ ਉਹ ਉੱਪਰ ਚੁੱਕਿਆ ਹੁੰਦਾ, ਵੱਖ-ਵੱਖ ਤਰ੍ਹਾਂ ਦੀਆਂ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਹੁੰਦੀਆਂ, ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਪ੍ਰਚਾਰ ਕਰਨ ਦੀ ਲੋੜ ਪੈਣੀ ਸੀ। ਫੇਰ ਦੂਜੇ ਸੂਬਿਆਂ ਦੇ ਲੋਕਾਂ ਨੇ ਵੀ ਤੁਹਾਨੂੰ ਦੇਖ ਕੇ ਕਿ ਵਾਕਈ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਤਾਂ ਬਹੁਤ ਸੁਧਰ ਗਈ, ਪੰਜਾਬ ਦੇ ਲੋਕਾਂ ਨੂੰ ਤਾਂ ਬਹੁਤ ਰੁਜ਼ਗਾਰ ਮਿਲ ਗਿਆ, ਉਹਨਾਂ ਦੀਆਂ ਤਾਂ ਗਰੀਬੀਆਂ, ਤੰਗੀਆਂ, ਤੁਰਸ਼ੀਆਂ ਕੱਟੀਆਂ ਗਈਆਂ। ਤਾਂ ਉਹਨਾਂ ਨੇ ਇਹੀ ਚਾਹੁਣਾ ਸੀ ਕਿ ਸਾਡੇ ਸੂਬਿਆਂ ਦੇ ਵਿੱਚ ਵੀ ਆਹੀ ਸਰਕਾਰ ਹੋਵੇ ਜਿਹੜੀ ਪੰਜਾਬ ਦੇ ਵਿੱਚ ਆ। ਫਿਰ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ। ਫਿਰ ਜਿੰਨਾ ਕੋਈ ਮਰਜ਼ੀ ਛੁਪਾਉਣ ਦੀ ਕੋਸ਼ਿਸ਼ ਕਰੇ, ਜੇਕਰ ਤੁਸੀਂ ਇੱਥੇ ਕੰਮ ਚੰਗੇ ਕੀਤੇ ਹੋਣਗੇ ਨਾ, ਫਿਰ ਪੂਰੇ ਭਾਰਤ ਦੇ ਵਿੱਚ, ਭਾਰਤ ਦੇ ਵਿੱਚ ਕੀ, ਪੂਰੀ ਦੁਨੀਆ ਦੇ ਵਿੱਚ ਪਤਾ ਲੱਗ ਜਾਣਾ ਵੀ ਆਹ ਸਰਕਾਰ ਆ ਜਿਹੜੀ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ, ਚੰਗੀ ਜ਼ਿੰਦਗੀ ਮੁਹੱਈਆ ਕਰਵਾ ਰਹੀ ਆ। ਪਰ ਵਾਅਦੇ ਸਾਰੀਆਂ ਸਰਕਾਰਾਂ ਕਰਦੀਆਂ ਲੋਕਾਂ ਦੇ ਨਾਲ ਤੇ ਸਾਰੀਆਂ ਭੁੱਲ ਜਾਂਦੀਆਂ। ਤਾਂ ਤੁਸੀਂ ਦੂਜਿਆਂ ਦੀ ਗੱਲ ਕਰਦੇ ਹੋ, ਦੂਜਿਆਂ ਦੀ ਛੱਡੋ, ਤੁਸੀਂ ਆਪਣੀ ਗੱਲ ਕਰੋ। ਜਿਹੜੇ ਹੁਣ ਪਹਿਲਾਂ ਤਾਂ ਵਿਚਾਰੇ ਤੰਗੀਆਂ ਤੁਰਸ਼ੀਆਂ ਦੇ ਮਾਰੇ ਲੋਕ ਪਤਾ ਨਹੀਂ ਕਿਵੇਂ ਕਿਵੇਂ ਕਿੰਨੇ ਕਿੰਨੇ ਪੈਸੇ ਲਾ ਕੇ, 35-35 ਲੱਖ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਗਏ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਗਏ, ਉੱਥੋਂ ਡਿਪੋਰਟ ਕਰ ਦਿੱਤਾ ਗਿਆ, ਉੱਥੋਂ ਕੱਢ ਦਿੱਤਾ ਗਿਆ। ਕਈ ਸਿੱਧੇ ਤਰੀਕੇ ਨਾਲ ਗਏ ਤੇ ਕਈ ਸਿੱਧੇ ਤਰੀਕੇ ਨਾਲ ਗਏ। ਜਿਹੜੇ ਡੋਂਕੀਆਂ ਲਾ ਲਾ ਕੇ ਗਲਤ ਤਰੀਕੇ ਦੇ ਨਾਲ ਵਿਦੇਸ਼ਾਂ ਵਿੱਚ ਗਏ ਆ, ਉਹ ਵੀ ਕੋਈ ਸੌਖਾ ਨਹੀਂ ਗਏ, ਉਹ ਵੀ ਮੌਤ ਦੇ ਮੂੰਹ ਵਿੱਚ ਦੀ ਉੱਥੇ ਗਏ ਆ। ਕਿਉਂ? ਉਹਨਾਂ ਨੂੰ ਕੀ ਜ਼ਰੂਰਤ ਸੀ ਮੌਤ ਦੇ ਮੂੰਹ ਵਿੱਚ ਜਾਣ ਦੀ? ਇਹੀ ਨਾ ਕਿ ਇੱਥੇ ਕੋਈ ਰੁਜ਼ਗਾਰ ਨਹੀਂ। ਇੱਥੇ ਨਿੱਤ ਜਿਹੜੇ ਬੇਰੁਜ਼ਗਾਰ ਨੇ, ਰੁਜ਼ਗਾਰ ਮੰਗਦੇ ਨੇ, ਉਹਨਾਂ ਤੇ ਲਾਠੀ ਚਾਰਜ ਹੁੰਦਾ, ਉਹ ਨਿੱਤ ਡੰਡੇ ਖਾਂਦੇ ਨੇ। ਇਸੇ ਕਰਕੇ ਦੁਖੀ ਹੋ ਕੇ ਹੀ ਵਿਦੇਸ਼ ਦੀ ਧਰਤੀ ਤੇ ਧੱਕੇ ਖਾਣ ਦੇ ਵਾਸਤੇ, ਕੋਈ ਰੋਜੀ ਰੋਟੀ ਕਮਾਉਣ ਦੇ ਵਾਸਤੇ ਲੋਕ ਗਏ ਸੀ ਨਾ, ਹੁਣ ਉੱਥੋਂ ਵੀ ਉਹਨਾਂ ਨੂੰ ਕੱਢ ਦਿੱਤਾ ਗਿਆ। ਹੁਣ ਤੁਸੀਂ ਬਿਆਨਬਾਜ਼ੀ ਨਾ ਕਰੋ। ਹੁਣ ਤੁਸੀਂ ਜਿਹੜੇ ਲੋਕ ਉੱਥੋਂ ਵਾਪਸ ਆ ਰਹੇ ਨੇ, ਇੰਨੇ ਬੇਰੁਜ਼ਗਾਰ ਵਿਚਾਰੇ ਹੋਰ ਆ ਰਹੇ ਨੇ, ਤਾਂ ਉਹਨਾਂ ਨੂੰ ਰੁਜ਼ਗਾਰ ਦੇਣ ਦਾ ਪ੍ਰਬੰਧ ਕਰੋ। ਪੀਐਮ ਸਾਹਿਬ ਨੇ ਕੀ ਕਿਹਾ, ਹੋਰ ਕੋਈ ਕੀ ਕਹਿ ਰਿਹਾ, ਉਹਨੂੰ ਛੱਡੋ। ਹੁਣ ਮੇਨ ਫੋਕਸ ਤੁਹਾਡਾ ਇਹ ਹੋਣਾ ਚਾਹੀਦਾ ਕਿ ਅਸੀਂ ਲੋਕਾਂ ਨੂੰ ਕਿਵੇਂ ਰੁਜ਼ਗਾਰ ਦੇਣਾ, ਉਹਨਾਂ ਨੂੰ ਰੋਜ਼ੀ ਰੋਟੀ ਕਿਵੇਂ ਦੇਣੀ ਆ, ਕਿਵੇਂ ਜਿਹੜੇ ਹੈਗੇ ਆ ਉਹ ਵਿਚਾਰੇ ਲੋਕ ਜਿਹੜੇ ਇੰਨੇ ਕਰਜ਼ੇ ਚੁੱਕ ਚੁੱਕ ਕੇ ਵਿਦੇਸ਼ ਦੀ ਧਰਤੀ ਤੇ ਗਏ ਸੀ, ਕਿਵੇਂ ਉਹਨਾਂ ਦੀ ਜ਼ਿੰਦਗੀ ਲੀਹਾਂ ਤੇ ਆ ਸਕੇ। ਹੁਣ ਇਹਦਾ ਖਿਆਲ ਕਰੋ, ਬਾਕੀ ਸਾਰੀਆਂ ਗੱਲਾਂ ਬਿਆਨਬਾਜ਼ੀਆਂ ਛੱਡੋ।